ਧਰਤੀ ਦੇ ਉੱਪਰ ਇਕਲੌਤੀ ਜਗ੍ਹਾ ਆ ਜਿਹੜੀ ਦਿਖਣ ਵਾਲੀ ਆ, ਵਿਜ਼ੀਬਲ ਜਾਂ ਲੈਂਡ ਉੱਪਰ ਇੱਕ ਜਗ੍ਹਾ ਆ, ਉਹ ਹੈਗੀ ਆ ਹਿਮਾਲਿਆ ਪਰਬਤ, ਜਿਹੜੇ ਇੰਨਾ ਵੱਡਾ ਭੁਚਾਲ ਲੈ ਕੇ ਆਉਣ ਦੀ ਸ਼ਮਤਾ ਰੱਖਦੇ ਆ।
ਹੂੰ ਹੂੰ ਭੁਚਾਲ ਦੀ ਭਵਿੱਖਬਾਣੀ ਹੋ ਸਕਦੀ ਹੈ ਪਹਿਲਾਂ?
ਅਲੱਗ-ਅਲੱਗ ਸਾਇੰਟਿਸਟ, ਮੈਂ ਘੱਟੋ ਘੱਟ ਦਸ ਬਾਰਾਂ ਰਿਪੋਰਟਸ ਇਹਦੇ ਉੱਪਰ ਪੜ੍ਹ ਚੁੱਕਿਆ ਜਿਹੜੀਆਂ ਪਿਛਲੇ ਦਸਾਂ ਸਾਲਾਂ 'ਚ ਰਿਲੀਜ਼ ਹੋਈਆਂ ਨੇ, ਅਤੇ ਉਹ ਦੱਸਦੇ ਨੇ ਕਿ ਭੁਚਾਲ ਜਿਹੜੇ ਨੇ ਉਹ ਆਉਣੇ ਨੇ, ਆਉਣੇ ਨੇ।
ਹੂੰ
ਹੁਣ ਅਸੀਂ ਇੰਨੇ ਜ਼ਿਆਦਾ ਵੱਡੇ ਲੈਵਲ 'ਤੇ ਬੈਠੇ ਹਾਂ ਕਿ ਜਦੋਂ ਅਰਥਕੁਇਕ ਆਏਗਾ ਤਾਂ ਉਹਨਾਂ ਦੇ ਅਕੋਰਡਿੰਗ ਕਰੀਬਨ ਤਿੰਨ ਸੌ ਮਿਲੀਅਨ ਲੋਕਾਂ ਦਾ ਨੁਕਸਾਨ ਹੋਏਗਾ। ਇੱਕ ਫਲੈਸ਼ ਫਲੱਡ ਆਇਆ, ਮਲਾਨਾ ਟੂ ਡੈਮ ਟੁੱਟ ਗਿਆ। ਜਦੋਂ ਇੰਨਾ ਵੱਡਾ ਅਰਥਕੁਇਕ ਆਏਗਾ ਤੇ ਇਹਨਾਂ ਡੈਮਸ ਦੀ ਕਿਸੇ ਦੀ ਵੀ ਕੋਈ ਇੰਨੀ ਔਕਾਤ ਨਹੀਂ ਹੈਗੀ ਕਿ ਉਹ ਛੇ ਸਕੇਲ ਤੋਂ ਉੱਪਰ ਦੇ ਅਰਥਕੁਇਕ ਨੂੰ ਡੇਢ ਮਿੰਟ ਤਾਂ ਮੈਂ ਬਹੁਤ ਦੂਰ ਦੀ ਗੱਲ ਕਰਦਾ ਕਿ ਤੀਹ ਸਕਿੰਟ ਵੀ ਝੱਲ ਲੈਣਗੇ। ਜਾਪਾਨੀ ਆਲਰੇਡੀ ਇਸ ਚੀਜ਼ ਦੇ ਉੱਪਰ ਬਹੁਤ ਮਾਹਿਰ ਨੇ। ਇੱਕ ਐਸਾ ਅਰਥਕੁਇਕ ਪ੍ਰੋਨ ਏਰੀਆ ਜਿੱਥੇ ਬਹੁਤ ਜ਼ਿਆਦਾ ਅਰਥਕੁਇਕ ਆਉਂਦੇ ਨੇ, ਪਰ ਉੱਥੇ ਫਿਰ ਵੀ ਪੰਜ ਸੌ ਕਿਲੋਮੀਟਰ ਦੀ ਸਪੀਡ ਨਾਲ ਉਹ ਬੁਲੇਟ ਟ੍ਰੇਨ ਚਲਾਉਂਦੇ ਨੇ ਬਿਨਾਂ ਕਿਸੇ ਡਰ ਤੋਂ, ਕਿਉਂਕਿ ਉਹਨਾਂ ਨੇ ਸਿਸਟਮ ਇੰਨਾ ਵਧੀਆ ਡਿਵੈਲਪ ਕੀਤਾ ਹੋਇਆ।
ਹੂੰ
ਚਿਲੀ ਇੱਕ ਸਾਡੇ ਨਾਲੋਂ ਕਿੰਨਾ ਛੋਟਾ ਮੁਲਕ ਆ, ਉਹਨਾਂ ਨੇ ਵੀ ਆਪਣਾ ਜਿਹੜਾ ਇਨਫਰਾਸਟਰਕਚਰ ਆ ਅਰਥਕੁਇਕ ਪ੍ਰੋਨ ਬਣਾ ਲਿਆ, ਉਹਨਾਂ ਨੇ ਲੋਕਾਂ ਨੂੰ ਤਿਆਰ ਕਰ ਲਿਆ ਹੋਇਆ, ਅਤੇ ਉਹ ਸਾਡੇ ਤੋਂ ਪੰਜਾਹ ਸੱਠ ਸਾਲ ਪਹਿਲਾਂ ਹੀ ਸਿੱਖ ਗਏ ਸੀ, ਇਹ ਗੱਲ ਫੇਸ ਕਰ ਚੁੱਕੇ ਸੀਗੇ।
ਹੂੰ
ਉਹਨਾਂ 'ਤੇ ਮੁਸੀਬਤ ਪਈ, ਉਹਨਾਂ ਨੇ ਉਸ ਚੀਜ਼ ਨੂੰ ਇਗਨੋਰ ਨਹੀਂ ਕੀਤਾ। ਭੁਚਾਲ ਨਹੀਂ ਇਕੱਲਾ, ਉਸ ਤੋਂ ਬਾਅਦ ਜਿਹੜਾ ਸੁਨਾਮੀ ਆਏਗਾ ਉਹ ਕਿੱਥੇ ਤੱਕ ਤਬਾਹੀ ਮਚਾਏਗਾ। ਹਿੰਦੁਸਤਾਨ ਦਾ ਤਿੰਨਾਂ ਪਾਸਿਓਂ ਸਮੁੰਦਰ ਨਾਲ ਘਿਰਿਆ। ਚਾਹੇ ਜਾਪਾਨ 'ਚ ਅਰਥਕੁਇਕ ਆਵੇ, ਚਾਹੇ ਕਿਤੇ ਹੋਰ ਨੇੜੇ ਤੇੜੇ ਆਵੇ, ਸਾਨੂੰ ਉਹਦਾ ਅਸਰ ਉੱਦਾਂ ਵੀ ਹੋਣਾ ਹੈ।
ਹੂੰ
ਅਸੀਂ ਇਕੱਲੇ ਹਿਮਾਲਿਆ ਦੇ ਭੁਚਾਲ 'ਤੇ ਨਾ ਬੈਠੇ ਰਹੀਏ।
ਤਾਂ ਕਹਿੰਦੇ ਜਿਹੜੇ ਜਾਨਵਰ ਹੁੰਦੇ ਆ ਨਾ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦੇ ਬਾਰੇ ਥੋੜਾ ਬਹੁਤਾ ਕਹਿੰਦੇ ਅ, ਕਹਿ ਲਈਏ ਕਿ ਪਤਾ ਲੱਗ ਜਾਂਦਾ।
ਹੂੰ ਐਲੀਫੈਂਟ ਐਨੀਮਲਸ ਦੇ ਵਿੱਚ ਇਹ ਜਿਹੜਾ ਜਿਹੜੀ ਸੈਂਸਿਸ ਵਾਲਾ ਸਿਸਟਮ ਹੈ, ਇਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਡਵਾਂਸ ਆ, ਸਾਡੀ ਸਮਝ ਨਾਲੋਂ ਵੀ ਐਡਵਾਂਸ ਆ। ਕਿ ਜਦੋਂ ਭੁਚਾਲ ਜਾਂ ਸੁਨਾਮੀ ਵਰਗੀਆਂ ਗਤੀਵਿਧੀਆਂ ਹੋਣ ਲੱਗਦੀਆਂ ਨੇ ਤਾਂ ਉੱਥੋਂ ਦੀ ਲੋਕਲ ਜਿਹੜੇ ਜਾਨਵਰ ਨੇ ਉਹ ਬਹੁਤ ਸਟ੍ਰੇਂਜ ਬਿਹੇਵੀਅਰ ਜਿਹੜਾ ਉਹ ਦਿਖਾਉਣ ਲੱਗ ਜਾਂਦੇ ਨੇ।
ਹੂੰ ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦਲੇਰ। ਅੱਜ ਇੱਕ ਅਜਿਹੇ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ ਜਿਹੜਾ ਬੜਾ ਗੰਭੀਰ ਹੈ। ਦਰਅਸਲ ਇਹ ਮਸਲਾ ਹੈ ਜੀ ਭੁਚਾਲ ਦੇ ਨਾਲ ਸੰਬੰਧਿਤ। ਪਿਛਲੇ ਦਿਨਾਂ ਦੌਰਾਨ ਅਸੀਂ ਦੇਖਿਆ ਕਿ ਕੁਝ ਦੇਸ਼ਾਂ ਦੇ ਵਿੱਚ ਭੁਚਾਲ ਆਇਆ ਜਿੱਥੇ ਕਾਫੀ ਜ਼ਿਆਦਾ ਤਬਾਹੀ ਮੱਚੀ, ਤੇ ਜੇਕਰ ਉਸ ਤੋਂ ਪਿੱਛੇ ਜਾਈਏ ਤਾਂ ਕਈ ਦੇਸ਼ ਅਜਿਹੇ ਨੇ ਜਿੱਥੇ ਜਦੋਂ ਵੀ ਭੁਚਾਲ ਆਇਆ ਤਾਂ ਅਜਿਹਾ ਵਿਨਾਸ਼ ਹੋਇਆ ਕਿ ਜਿਸ ਦੇ ਬਾਰੇ ਸੁਣ ਕੇ ਜਾਂ ਫਿਰ ਸੋਚ ਕੇ ਵੀ ਹਰ ਇੱਕ ਦਾ ਮਨ ਡਰਦਾ ਵਾ ਕਿ ਅਜਿਹਾ ਕਿਉਂ ਹੁੰਦਾ ਵਾ ਜਾਂ ਇਸ ਦੇ ਪਿੱਛੇ ਕਾਰਨ ਕੀ ਨੇ ਤੇ ਕਦੋਂ ਤੱਕ ਅਜਿਹਾ ਹੀ ਚੱਲਦਾ ਰਹੇਗਾ। ਤਾਂ ਅੱਜ ਭੁਚਾਲ ਦੇ ਨਾਲ ਸੰਬੰਧਿਤ ਕੁਝ ਮਸਲਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਅਹਿਮ ਜਿਹੜਾ ਮਸਲਾ ਰਹੇਗਾ ਉਹ ਰਹੇਗਾ ਜੀ ਜੋ ਕੁਝ ਪਿਛਲੇ ਦਿਨਾਂ ਦੌਰਾਨ ਰਿਪੋਰਟਾਂ ਨੇ ਜਿਹੜੀਆਂ ਉਹ ਪ੍ਰਕਾਸ਼ਿਤ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਇੰਡੀਆ ਅਤੇ ਪੰਜਾਬ ਨੂੰ ਲੈ ਕੇ ਕਈ ਦਾਅਵੇ ਕੀਤੇ ਗਏ ਨੇ। ਉਹਨਾਂ ਦਾਅਵਿਆਂ ਦੇ ਵਿੱਚ ਕਿੰਨੀ ਕੁ ਸੱਚਾਈ ਆ ਜਾਂ ਉਹਨਾਂ ਦਾਅਵਿਆਂ ਦੇ ਪਿੱਛੇ ਦੇ ਕੀ ਕਾਰਨ ਨੇ, ਉਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਸੁਨਾਲ ਰੋਮਨ ਨੇ। ਵੀਰੇ ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਈ ਜੀ, ਤੁਸੀਂ ਮੈਨੂੰ ਸੱਦਿਆ ਇਸ ਟੌਪਿਕ ਦੇ ਉੱਪਰ ਗੱਲ ਕਰਨ ਦੇ ਲਈ।
ਜੀ ਅ, ਵੀਰੇ ਜੇਕਰ ਮਸਲੇ ਦੀ ਗੱਲ ਕਰੀਏ ਜੀ, ਜਦੋਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਦੋਂ ਪਿਛਲੇ ਸਮੇਂ ਵੱਲ ਝਾਤ ਮਾਰੀ ਦੀ ਆ, ਜੋ ਕੁਝ ਕਈ ਦੇਸ਼ਾਂ ਦੇ ਵਿੱਚ ਭੂਚਾਲ ਦੇ ਕਾਰਨ ਹੋਇਆ ਉਹਨੂੰ ਦੇਖੀਦਾ ਵਾ, ਉਹਨੂੰ ਸਮਝੀਦਾ ਵਾ, ਤਾਂ ਹਰ ਇੱਕ ਦਾ ਜਿਹੜਾ ਦਿਲ ਆ ਉਹ ਡਰ ਜਾਂਦਾ ਵਾ, ਕਿਉਂਕਿ ਜਿਸ ਤਰੀਕੇ ਦਾ ਵਿਨਾਸ਼ਕਾਰੀ ਸੀਨ ਜਿਹੜੇ ਨੇ, ਦ੍ਰਿਸ਼ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਆ, ਤਾਂ ਉਹ ਕਿਤੇ ਨਾ ਕਿਤੇ ਸਾਡੇ ਮਨਾਂ ਦੇ ਵਿੱਚ ਵੀ ਡਰ ਪੈਦਾ ਕਰ ਦਿੰਦੇ ਆ। ਪਹਿਲਾਂ ਤਾਂ ਜੋ ਕੁਝ ਪਿਛਲੇ ਦਿਨਾਂ ਦੌਰਾਨ ਹੋਇਆ, ਜਿੱਦਾਂ ਥਾਈਲੈਂਡ ਦਾ ਜ਼ਿਕਰ ਕਰ ਲਈਏ, ਮਿਆਂਮਾਰ ਦਾ ਜ਼ਿਕਰ ਕਰ ਲਈਏ, ਪਹਿਲਾਂ ਉਹਦੇ ਤੇ ਮੈਂ ਚਾਹੁੰਦਾ ਮੈਂ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰੀਏ ਕਿ ਉਸ ਦ੍ਰਿਸ਼ ਨੂੰ ਇੱਕ ਸਾਇੰਟਿਸਟ ਕਿੱਦਾਂ ਦੇਖ ਰਹੇ ਨੇ।
ਜਿਹੜਾ ਮਿਆਂਮਾਰ ਦਾ ਭੂਚਾਲ ਆਇਆ ਕਰੀਬਨ ਉਹ ਸੱਤ ਪੁਆਇੰਟ ਸੱਤ ਰਿਕਟਰ ਸਕੇਲ ਦੇ ਉੱਪਰ ਸੀਗਾ ਅਤੇ ਉਹ ਭੂਚਾਲ ਦਾ ਐਪੀਸੈਂਟਰ ਮਿਆਂਮਾਰ ਦੇ ਵਿੱਚ ਸੀ। ਫਿਰ ਉਹਦੇ ਜਿਹੜੇ ਜਿਹੜੀ ਮਾਰ ਹੈ ਉਹ ਥਾਈਲੈਂਡ ਤੱਕ ਪਈ। ਮਿਆਂਮਾਰ ਦੇ ਵਿੱਚ ਹੀ ਕਰੀਬਨ ਬਾਈ ਹਜ਼ਾਰ ਦੇ ਲਾਗੇ ਛਾਗੇ ਜਿਹੜਾ ਅਫੀਸ਼ੀਅਲ ਡੇਟਾ ਉਹਨਾਂ ਦਾ ਕੱਢਿਆ ਉਹਨਾਂ ਨੇ ਕਿ ਸਾਡੀ ਡੈਥ ਇੰਨੀ ਹੋਈ ਆ, ਅਤੇ ਜੇ ਉਹ ਅਨਅਫੀਸ਼ੀਅਲੀ ਅਤੇ ਬਾਕੀ ਸਾਰਾ ਆਪਾਂ ਜੇ ਹੋਰ ਕਹਿ ਲਓ ਏਜੰਸੀਆਂ ਦੀ ਮੰਨੀਏ ਤਾਂ ਤਕਰੀਬਨ ਮੋਟਾ ਮੋਟਾ ਤੀਹ ਤੋਂ ਚਾਲੀ ਹਜ਼ਾਰ ਦੇ ਆਲੇ ਦੁਆਲੇ ਜਿਹੜੇ ਲੋਕ ਨੇ ਉੱਥੇ ਹਤਾਹਤ ਹੋਏ ਨੇ ਅਤੇ ਤਕਰੀਬਨ ਦਸ ਕੁ ਹਜ਼ਾਰ ਦਾ ਨੁਕਸਾਨ ਥਾਈਲੈਂਡ ਵਾਲੇ ਪਾਸੇ ਵੀ ਹੋਇਆ।
ਹੂੰ ਹੂੰ
ਬਹੁਤਾ ਜਿਹੜਾ ਨੁਕਸਾਨ ਇੱਥੇ ਦੋਨਾਂ ਜਗ੍ਹਾ 'ਤੇ ਤਾਂ ਹੋਇਆ ਕਿਉਂਕਿ ਜਿਹੜਾ ਸਟਰਕਚਰ ਹੈਗਾ, ਇਨਫਰਾਸਟਰਕਚਰ, ਬਿਲਡਿੰਗਾਂ ਵਗੈਰਾ ਦਾ, ਉਹ ਥੋੜ੍ਹੀਆਂ ਇੰਨੀਆਂ ਕਹਿ ਲਓ ਵੀ ਵਧੀਆ ਹਾਲਤ 'ਚ ਨਹੀਂ ਸੀਗੀਆਂ ਅਤੇ ਉੱਥੇ ਇੰਨਾ ਜ਼ਿਆਦਾ ਬਿਲਡਿੰਗ ਬਾਇਲਾਜ ਪ੍ਰੋਪਰਲੀ ਫੋਲੋ ਨਹੀਂ ਹੋਇਆ ਅਤੇ ਉਸ ਕਰਕੇ ਨੁਕਸਾਨ ਜਿਹੜਾ ਜ਼ਿਆਦਾ ਹੋਇਆ।
ਹੂੰ
ਪਲੱਸ ਇਹ ਕੰਟਰੀਜ਼ ਜਿਹੜੀਆਂ ਨੇ ਸਾਡੇ ਵਾਂਗੂ ਹੀ ਥਰਡ ਵਰਲਡ ਕੰਟਰੀਆਂ ਨੇ ਅਤੇ ਇੱਥੇ ਕੋਈ ਜਿਹੜੇ ਸੰਸਾਧਨ ਨੇ ਬਚਾਉਣ ਦੇ ਜਾਂ ਕਹਿ ਲਓ ਜਿਹੜੇ ਅਮਲਾ ਫੈਲਾ ਹੁੰਦਾ ਇਹਨਾਂ ਕੋਲ ਇੰਨਾ ਮਜ਼ਬੂਤ ਨਹੀਂ ਹੈ ਅਤੇ ਉਹਦੇ ਕਰਕੇ ਲੋਕਾਂ ਨੂੰ ਬਚਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਟਾਈਮ ਲੱਗਿਆ।
ਹੂੰ
ਅਤੇ ਇਹ ਜਿਹੜਾ ਭੂਚਾਲ ਦੇ ਬਾਰੇ ਖਾਸੀਅਤ ਇੱਕ ਇਹ ਰਹੀ ਕਿ ਇਹ ਹਿਮਾਲਯਨ ਜਿਹੜਾ ਕਹਿ ਲਓ ਏਰੀਆ ਹੈ ਨਾ, ਜ਼ੋਨ ਹੈ, ਉਹਦੇ ਵਿੱਚ ਆਉਂਦਾ ਅਤੇ ਏਸ਼ੀਅਨ ਜਿਹੜੀ ਪਲੇਟ ਹੈ ਜਾਂ ਇੰਡੀਅਨ ਪਲੇਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਉਹਦੇ ਉੱਪਰ ਆਇਆ ਭੂਚਾਲ ਹੈ ਅਤੇ ਇਹ ਇੱਕ ਬੜੀ ਕਹਿ ਲਓ ਕਿ ਇੱਕ ਮਸ਼ਹੂਰ ਜ਼ੋਨ ਹੈ ਵੱਡੇ ਭੂਚਾਲਾਂ ਦੇ ਲਈ।
ਹੂੰ
ਅਤੇ ਮਿਆਂਮਾਰ ਦਾ ਭੂਚਾਲ ਪਿਛਲੇ ਦਿਨੀਂ ਆਏ, ਨੇਪਾਲ 'ਚ ਜਿਹੜਾ ਭੂਚਾਲ ਆਇਆ ਦੋ ਹਜ਼ਾਰ ਪੰਦਰਾਂ ਦੇ ਵਿੱਚ, ਉਹ ਅਤੇ ਇਹ ਆਲਮੋਸਟ ਆਲਮੋਸਟ ਸਿਮਿਲਰ ਕਿਸਮ ਦੇ ਸੀਗੇ ਜੀ।
ਹੂੰ ਜਿੱਦਾਂ ਇੱਕ ਚੀਜ਼ ਮੈਂ ਇੱਥੇ ਥੋੜ੍ਹਾ ਜਿਹਾ ਹੋਰ ਸਟਾਰਟਿੰਗ ਦੇ ਵਿੱਚ ਹੀ ਜਾਣਨਾ ਚਾਹੁੰਦਾ, ਕਿਸੇ ਵੀ ਚੀਜ਼ ਨੂੰ ਲੈ ਕੇ ਨਾ ਹੁਣ ਕਈ ਵਾਰ ਕੀ ਹੁੰਦਾ ਕਿ ਭਵਿੱਖਬਾਣੀ ਦਾ ਬੜਾ ਜ਼ਿਕਰ ਕੀਤਾ ਜਾਂਦਾ ਕਿ ਭੂਚਾਲ ਨੂੰ ਲੈ ਕੇ ਵੀ ਇਹ ਜਿਹੜਾ ਮੈਥਡ ਆ ਜਾਂ ਇਹ ਜਿਹੜਾ ਰੂਲ ਆ ਉਹ ਆਪਾਂ ਇੰਪਲੀਮੈਂਟ ਕਰ ਸਕਦੇ ਹਾਂ, ਭੂਚਾਲ ਦੀ ਭਵਿੱਖਬਾਣੀ ਹੋ ਸਕਦੀ ਹੈ ਪਹਿਲਾਂ?
ਹੂੰ ਹੂੰ ਹਾਂਜੀ, ਭੂਚਾਲ ਦੀ ਭਵਿੱਖਬਾਣੀ ਹੋ ਸਕਦੀ ਆ। ਮੈਂ ਇਹ ਭੂਚਾਲ ਦਾ ਜਿਹੜਾ ਟਾਈਮ ਹੈ ਨਾ ਕਿ ਕਦੋਂ ਆਏਗਾ, ਉਹ ਬਹੁਤ ਔਖਾ ਆ।
ਹੂੰ ਹੂੰ
ਔਖਾ ਮਤਲਬ ਆਲਮੋਸਟ ਇੰਪੋਸੀਬਲ ਆ, ਕਿਉਂਕਿ ਇਹ ਅਰਥ ਕਰਸਟ ਦੇ ਨੀਚੇ ਹੁੰਦਾ। ਬਟ ਅਸੀਂ ਜਿਹੜਾ ਭੂਚਾਲ ਹੈ ਨਾ ਉਹਦੇ ਬਾਰੇ ਹੁਣ ਕਿਉਂਕਿ ਸਾਇੰਸ ਨੇ ਬਹੁਤ ਤਰੱਕੀ ਕਰ ਲਈ, ਸਾਡੇ ਕੋਲੇ ਇਸ ਸਵਾਲ ਦਾ ਜੇ ਸਹੀ ਜਵਾਬ ਜਾਣਨਾ ਤਾਂ ਮੈਂ ਤੁਹਾਨੂੰ ਉਹਦੇ 'ਚ ਇੱਕ ਦੋ ਚੀਜ਼ਾਂ ਐਡ ਕਰਕੇ ਦੱਸਦਾ ਕਿ ਸਾਨੂੰ ਸੱਠ ਬੀ ਸੀ ਬਿਫੋਰ ਕ੍ਰਾਈਸਟ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਸਾਡੇ ਕੋਲੇ ਭੂਚਾਲਾਂ ਦਾ ਰਿਕਾਰਡ ਹੈ, ਅਫੀਸ਼ੀਅਲ ਰਿਕਾਰਡ ਕਹਿ ਲਈਏ।
ਹੂੰ ਹੂੰ ਹੂੰ
ਉਹ ਗਾਹੇ ਬਗਾਹੇ ਹਰ ਜਗ੍ਹਾ ਉਹਦੇ ਬਾਰੇ ਮੈਂਸ਼ਨ ਹੈਗਾ। ਪੁਰਤਗਾਲ ਤੋਂ ਸ਼ੁਰੂ ਹੋਏ ਅਸੀਂ ਰਿਕਾਰਡ ਕਰਨਾ ਭੂਚਾਲ ਅਤੇ ਹੁਣ ਅਸੀਂ ਦੋ ਹਜ਼ਾਰ ਪੱਚੀ 'ਚ ਫਿਰਦੇ ਹਾਂ ਅਤੇ ਇੰਨੇ ਸਾਲਾਂ ਦੇ ਵਿੱਚ ਅਸੀਂ ਜਿਹੜੇ ਭੂਚਾਲ ਨੇ ਉਹ ਮੈਨੇਜ ਕੀਤੇ ਨੇ, ਨੋਟ ਕੀਤੇ ਨੇ। ਅਤੇ ਜਦੋਂ ਅਸੀਂ ਇਹਨਾਂ ਸਾਰਿਆਂ ਨੂੰ ਦੇਖਦੇ ਹਾਂ ਅਤੇ ਹੁਣ ਕਿਉਂਕਿ ਸਾਇੰਸ ਨੇ ਤਰੱਕੀ ਕੀਤੀ ਹੈ, ਸੈਟਲਾਈਟ ਨਾਲ ਮੋਨੀਟਰਿੰਗ ਹੁੰਦੀ ਆ, ਅਤੇ ਧਰਤੀ ਦੇ ਉੱਪਰ ਮਾਮੂਲੀ ਜਿਹੀ ਵੀ ਜਿਹੜੀ ਕੋਈ ਗੱਲ ਉਹ ਚੇਂਜ ਆ ਨਾ ਜਾਂ ਬਦਲਾਅ ਆ ਧਰਾਤਲ ਦੇ ਉੱਪਰ, ਉਹ ਬਹੁਤ ਤੁਰੰਤ ਪਿਕ ਕਰ ਲਏ ਜਾਂਦੇ ਆ।
ਜੀ ਪੀ ਐਸ ਆਪਾਂ ਕੋਲ ਯੂਜ਼ ਕਰਦੇ ਹਾਂ ਆਪਾਂ ਸਾਰੇ ਐਗਜ਼ਾਮਪਲ ਦੇ ਤੌਰ 'ਤੇ। ਉਹ ਪਹਿਲਾਂ ਅੱਜ ਤੋਂ ਦਸ ਸਾਲ ਪਹਿਲਾਂ ਜੀ ਪੀ ਐਸ ਕਿੱਥੇ ਸੀ?
ਹੂੰ
ਇੱਦਾਂ ਦੇ ਇੰਨੇ ਜ਼ਿਆਦਾ ਕਾਬਿਲ ਨਹੀਂ ਸੀਗੇ, ਮਹਿੰਗੀਆਂ ਟੈਕਨੋਲੋਜੀਆਂ ਸੀ।
ਹੂੰ
ਹੁਣ ਹਰ ਇੱਕ ਦੇ ਫੋਨ ਦੇ ਵਿੱਚ ਆ। ਤੁਸੀਂ ਮਾੜਾ ਜਿਹਾ ਇੱਕ ਸਟੈਪ ਹਟੋ ਤੇ ਤੁਹਾਡੇ ਫੋਨ ਦੇ ਉੱਪਰ ਜਿਹੜਾ ਡਿਵਾਈਸ ਆ ਜੀ ਪੀ ਐਸ, ਉਹ ਤੁਹਾਨੂੰ ਦੱਸ ਦਿੰਦਾ ਕਿ ਤੁਸੀਂ ਹਿੱਲ ਰਹੇ ਹੋ। ਫੋਨ ਨੂੰ ਵੀ ਘੁਮਾਉਂਦੇ ਆਪਾਂ ਇੱਧਰ ਉੱਧਰ ਤੇ ਉਹ ਦੱਸ ਦਿੰਦਾ।
ਹੂੰ
ਸੋ ਇਹ ਇੱਕ ਪਰਫੈਕਟ ਐਗਜ਼ਾਮਪਲ ਆ ਕਿ ਅਸੀਂ ਜਿਹੜੀਆਂ ਸਿਸਮਿਕ ਐਕਟੀਵਿਟੀਜ਼ ਨੇ ਧਰਤੀ ਦੇ ਉੱਪਰ, ਇਹਨਾਂ ਸਾਰਿਆਂ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ, ਬਹੁਤ ਹੀ ਚੰਗੇ ਤਰੀਕੇ ਨਾਲ ਮੈਜ਼ਰ ਕਰਨ ਲੱਗ ਗਏ ਹਾਂ।
ਜੀ।
ਅਤੇ ਜਦੋਂ ਹੁਣ ਧਰਤੀ ਦੇ ਉੱਪਰ ਤਕਰੀਬਨ ਸੋਲਾਂ ਸਿਸਮਿਕ ਸੋਲਾਂ ਪਲੇਟਸ ਨੇ, ਜਿਨ੍ਹਾਂ ਵਿੱਚ ਇੰਡੀਅਨ ਪਲੇਟ, ਫਿਰ ਏਸ਼ੀਅਨ, ਯੂਰੇਸ਼ੀਅਨ ਪਲੇਟ ਆ, ਅਤੇ ਜਦੋਂ ਇਹ ਸਾਰੀਆਂ ਮਾੜਾ ਮੋਟਾ ਵੀ ਮੂਵ ਕਰਦੀਆਂ ਨੇ, ਸਾਨੂੰ ਹੁਣ ਸਾਰੀਆਂ ਫੋਲਟ ਲਾਈਨਸ ਦਾ ਪਤਾ ਹੈ ਬਹੁਤ ਸਾਰੀਆਂ ਦਾ, ਅਤੇ ਜਿਹੜੀਆਂ ਸਾਨੂੰ ਕਹਿ ਲਓ ਸਬ ਟੈਕਟੋਨਿਕ ਪਲੇਟਸ ਹੁੰਦੀਆਂ, ਜ਼ੋਨਸ ਹੁੰਦੀਆਂ, ਸਾਨੂੰ ਉਹਦੇ ਬਾਰੇ ਵੀ ਪਤਾ। ਇਹ ਜਦੋਂ ਇੱਥੇ ਮਾੜੀ ਮੋਟੀ ਮੂਵਮੈਂਟ ਹੁੰਦੀ ਹੈ ਅਤੇ ਅਸੀਂ ਫਿਰ ਇਹਨੂੰ ਪਿਛਲੇ ਹਿਸਟਰੀ ਨਾਲ ਮੈਚ ਕਰਦੇ ਹਾਂ ਅਤੇ ਫਿਰ ਅਨੁਮਾਨ ਲਗਾਉਂਦੇ ਹਾਂ ਕਿ ਇੱਥੇ ਇਸ ਰਿਕਟਰ ਸਕੇਲ ਦਾ ਜਾਂ ਇੱਥੇ ਇੱਕ ਮੈਗਨੀਚਿਊਡ ਸਕੇਲ ਦਾ ਜਿਹੜਾ ਆ ਭੂਚਾਲ ਆ ਸਕਦਾ।
ਹੂੰ
ਅਤੇ ਫਿਰ ਉਹਦੀ ਭਵਿੱਖਬਾਣੀ ਨੂੰ ਅਸੀਂ ਫਿਰ ਕਹਿ ਲਓ ਕਿ ਜਦੋਂ ਕਈ ਹਿਸਟਰੀ 'ਚ ਬਹੁਤ ਵਾਰੀ ਹੋਇਆ। ਜਾਪਾਨ ਦੀ ਗੱਲ ਕਰੀਏ ਨਾ, ਜਾਪਾਨ ਨੇ ਦੋ ਹਜ਼ਾਰ ਮੇਰੇ ਖਿਆਲ ਅੱਠ ਨੌ ਦੇ ਨੇੜੇ ਆਪਣਾ ਭੂਚਾਲ ਇੱਕ ਮੈਗਾ ਅਰਥਕੁਇਕ ਜਿਹੜਾ ਪ੍ਰੈਡਿਕਟ ਕੀਤਾ ਸੀਗਾ, ਅਤੇ ਚਿਲੀ ਦੇ ਵਿੱਚ ਵੀ ਇੱਕ ਮੈਗਾ ਅਰਥਕੁਇਕ ਦੀ ਜਿਹੜੀ ਆ ਇੱਕ ਭਵਿੱਖਬਾਣੀ ਹੋਈ ਸੀਗੀ, ਅਤੇ ਉਹ ਦੋ ਦਿਨ ਲਗਾਤਾਰ ਉੱਨੀ ਸੌ ਸੱਠ ਦੇ ਵਿੱਚ ਚਿਲੀ ਨੂੰ ਦੋ ਦਿਨ ਉਸ ਭੂਚਾਲ ਨੇ ਨੌ ਪੁਆਇੰਟ ਛੇ ਅਤੇ ਨੌ ਪੁਆਇੰਟ ਅੱਠ ਰਿਕਟਰ ਸਕੇਲ ਦੇ ਮੈਗਨੀਚਿਊਡ ਦੇ ਉੱਪਰ ਉਹਨੂੰ ਹਿਲਾਇਆ।
ਜੀ। ਹੂੰ ਹੂੰ
ਅਤੇ ਉਹ ਮਤਲਬ ਸਟੀਕ ਹੁੰਦੀਆਂ ਜਾ ਰਹੀਆਂ ਨੇ ਭਵਿੱਖਬਾਣੀਆਂ, ਜਿੰਨੀ ਜ਼ਿਆਦਾ ਰਿਸਰਚ ਹੋ ਰਹੀ ਆ ਅਤੇ ਜਿਹੜੇ ਰਿਜ਼ਲਟ ਨੇ ਉਹ ਸਾਨੂੰ ਤੁਰੰਤ ਮਿਲ ਰਹੇ ਆ। ਫੋਰ ਐਗਜ਼ਾਮਪਲ ਲਾਸ ਐਂਜਲਸ, ਜਿਹੜਾ ਮੈਂ ਤੁਹਾਨੂੰ ਦੱਸਦਾ ਨਾ, ਆਪਾਂ ਕਹਿੰਦੇ ਭਵਿੱਖਬਾਣੀ ਦੀ ਗੱਲ ਕਰਦੇ ਹਾਂ, ਲਾਸ ਐਂਜਲਸ ਦੇ ਵਿੱਚ ਉਹਨਾਂ ਕੋਲੇ ਉਹ ਵੀ ਇੱਕ ਅਰਥਕੁਇਕ ਜ਼ੋਨ ਆ, ਅਤੇ ਉਹ ਕੀ ਕਰਦੇ ਨੇ ਉੱਥੇ, ਉਹਨਾਂ ਨੇ ਉਹਨਾਂ ਨੇ ਜਿਵੇਂ ਆਪਣੇ ਸ਼ਾਪਿੰਗ ਮਾਲਾਂ ਦੇ ਵਿੱਚ ਲੇਜ਼ਰ ਲਾਈ ਉਹ ਹੁੰਦੇ ਆ ਨਾ ਜਿਹੜੇ ਗੇਟਾਂ ਦੇ ਉੱਪਰ ਲੱਗੇ ਹੁੰਦੇ ਨੇ, ਵਿੱਚੋਂ ਕੋਈ ਚੀਜ਼ ਲੈ ਕੇ ਲੰਘਦੇ ਆ, ਉਸ ਤਰ੍ਹਾਂ ਉਹਨਾਂ ਨੇ ਨਾ ਸੈਟਲਾਈਟ ਲਿੰਕਿੰਗ ਕੀਤੀ ਹੋਈ ਆ ਆਪਣੇ ਸੈਂਸਰਸ ਦੀ, ਅਤੇ ਉਹ ਫੋਲਟ ਲਾਈਨ ਦੇ ਦੋਨੇ ਪਾਸੇ ਉਹ ਸੈਂਸਰ ਲਾ ਦਿੰਦੇ ਨੇ।
ਜੀ। ਹੂੰ ਹੂੰ
ਉਹਦੇ ਵਿੱਚ ਹੋਣ ਵਾਲਾ ਮਾਮੂਲੀ ਜਿਹਾ ਬਦਲਾਅ ਵੀ, ਭੂਚਾਲ ਐ ਨਹੀਂ ਹੈਗਾ ਕਿ ਯਕਦਮ ਕੁਛ ਆ ਗਿਆ, ਜਦੋਂ ਫ੍ਰਿਕਸ਼ਨ ਘਟਦਾ ਤੇ ਮਾੜਾ ਮੋਟਾ ਕਈ ਵਾਰੀ ਧਰਤੀ ਕਿਤੇ ਨਾ ਕਿਤੇ ਤੁਹਾਨੂੰ ਹਲਕਾ ਜਿਹਾ ਸਾਈਨ ਜਿਹੜਾ ਦੇ ਦਿੰਦੀ ਹੈ, ਕੋਈ ਛੋਟਾ ਭੂਚਾਲ ਆ ਜਾਏਗਾ।
ਹੂੰ ਜੀ। ਹੂੰ ਹੂੰ
ਉਹ ਜਦੋਂ ਇੰਨੀ ਕੁ ਵੀ ਸਿਸਮਿਕ ਐਕਟੀਵਿਟੀ ਹੁੰਦੀ ਆ ਤੇ ਉਹ ਤੁਰੰਤ ਉਹਨਾਂ ਨੂੰ ਪਤਾ ਲੱਗ ਜਾਂਦਾ, ਤੇ ਉਹਨਾਂ ਨੇ ਸਿਸਟਮ ਇਸ ਤਰ੍ਹਾਂ ਡਿਵੈਲਪ ਕਰ ਲਿਆ ਕਿ ਉਹ ਉਹਦੀ ਇੱਕ ਕਹਿ ਲਓ ਇੱਕ ਅਲਾਰਮ ਕੁਛ ਮਿੰਟ ਪਹਿਲਾਂ ਰਿਲੀਜ਼ ਕਰ ਦਿੰਦੇ ਨੇ ਕਿ ਇੱਥੇ ਭੂਚਾਲ ਆਉਣ ਲੱਗਿਆ।
ਜੀ।
ਤੇ ਹਾਂਜੀ।
ਜਿੱਦਾਂ ਆਪਾਂ ਇੱਕ ਚੀਜ਼ ਇਹ ਵੀ ਜ਼ਿਕਰ ਕਰਦੇ ਹਾਂ ਹਮੇਸ਼ਾ, ਕਹਿੰਦੇ ਜਿਹੜੇ ਜਾਨਵਰ ਹੁੰਦੇ ਆ ਨਾ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦੇ ਬਾਰੇ ਥੋੜ੍ਹਾ ਬਹੁਤਾ ਕਹਿੰਦੇ ਕਹਿ ਲਈਏ ਕਿ ਪਤਾ ਲੱਗ ਜਾਂਦਾ, ਕਹਿੰਦੇ ਉਹ ਥੋੜ੍ਹਾ ਜਿਹਾ ਉਹਨਾਂ ਦੀਆਂ ਜਿਹੜੀਆਂ ਮੂਵਮੈਂਟਸ ਹੁੰਦੀਆਂ ਉਹ ਚੇਂਜ ਹੋ ਜਾਂਦੀਆਂ ਨੇ।
ਹੂੰ
ਇਹ ਇਹ ਚੀਜ਼ਾਂ ਕਿੰਨੀਆਂ ਕੁ ਅਗਰ ਵਿਗਿਆਨ ਦੇ ਤੌਰ 'ਤੇ ਦੇਖਿਆ ਜਾਵੇ ਤਾਂ ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ ਜਾਂ ਨਹੀਂ?
ਆ ਬਿਲਕੁਲ ਬਿਲਕੁਲ। ਮੈਂ ਹੁਣ as a wild life scientist ਮੇਰਾ ਮੇਨ ਕੰਮ ਹੈ, ਅਤੇ ਅਸੀਂ ਨਾ ਹਾਥੀ ਦੀ ਐਗਜ਼ਾਮਪਲ ਲੈਂਦੇ ਹਾਂ, ਕੁੱਤਾ ਅਤੇ ਹਾਥੀ।
ਹੂੰ
ਜਿੰਨੇ ਜਾਨਵਰ ਤੁਰਦੇ ਨੇ, ਕੁੱਤੇ ਦੇ ਕੇਸ 'ਚ ਮੰਨਿਆ ਜਾਂਦਾ ਕਿ ਇਹ ਸਿਸਮਿਕ ਐਕਟੀਵਿਟੀਜ਼ ਨੂੰ ਬਹੁਤ ਜਲਦੀ ਨੋਟ ਕਰਦਾ, ਇਹਦੀਆਂ ਜਿਹੜੀਆਂ ਸੈਂਸਿਸ ਨੇ ਉਹ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਨੇ।
ਹੂੰ
ਮੈਂ ਵੱਡੀਆਂ ਬਿੱਲੀਆਂ ਦੀ ਗੱਲ ਨਹੀਂ ਕਰ ਸਕਦਾ, ਪਰ ਹਾਥੀਆਂ ਬਾਰੇ ਮੈਂ ਤੁਹਾਨੂੰ ਦੱਸਦਾ ਕਿ ਹਾਥੀ ਕਈ ਸੌ ਕਿਲੋਮੀਟਰ ਤੋਂ, ਜਿਹੜੀ ਉਹਨਾਂ ਦੀ ਸੁੰਡ ਹੁੰਦੀ ਹੈ ਨਾ, ਉਹਦੇ ਰਾਹੀਂ ਇੱਕ ਮੈਸੇਜ ਭੇਜ ਕੇ ਕਈ ਸੌ ਕਿਲੋਮੀਟਰ ਤੋਂ ਮੈਸੇਜ ਦੂਜੇ ਹਰਡ ਨੂੰ, ਯਾਨੀ ਕਿ ਦੂਜੇ ਕਿਸੇ ਸਮੂਹ ਨੂੰ ਪਹੁੰਚਾ ਦਿੰਦੇ ਨੇ, ਜਿਹਦੇ ਵਿੱਚ ਪਾਣੀ ਦੀ ਜਾਣਕਾਰੀ, ਕਿਸੇ ਦੁਸ਼ਮਣ ਦੀ ਜਾਣਕਾਰੀ, ਭੋਜਨ ਦੀ ਜਾਣਕਾਰੀ ਹੁੰਦੀ ਹੈ।
ਹੂੰ
ਉਹ ਇੱਕ ਮੈਸੇਜ ਨੂੰ ਆਪਣੀ ਸੁੰਡ ਨੂੰ ਜ਼ਮੀਨ ਦੇ ਉੱਪਰ ਰੱਖੇਗਾ ਅਤੇ ਉਹਨੂੰ ਬਹੁਤ ਤੇਜ਼ੀ ਨਾਲ ਵਾਈਬ੍ਰੇਟ ਕਰੇਗਾ।
ਹੂੰ
ਇਹਨੂੰ ਇਨਫਰਾਸੋਨਿਕ ਕਹਿ ਲਓ ਵੇਵਸ ਕਹਿੰਦੇ ਨੇ। ਉਹ ਛੱਡਦੇ ਨੇ ਅਤੇ ਕਈ ਸੌ ਕਿਲੋਮੀਟਰ 'ਤੇ ਜਾ ਕੇ ਜਿਹੜਾ ਦੂਸਰਾ ਹਰਡ ਹੈ ਉਹਨੂੰ ਰਿਕਾਰਡ ਕਰਦਾ।
ਹੂੰ ਹੂੰ
ਸੋ ਐਲੀਫੈਂਟ ਐਨੀਮਲਸ ਦੇ ਵਿੱਚ ਇਹ ਜਿਹੜਾ ਜਿਹੜੀ ਸੈਂਸਿਸ ਵਾਲਾ ਸਿਸਟਮ ਹੈ, ਇਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਡਵਾਂਸ ਆ, ਸਾਡੀ ਸਮਝ ਨਾਲੋਂ ਵੀ ਐਡਵਾਂਸ ਆ।
ਹੂੰ
ਅਸੀਂ ਤਾਂ ਹਾਲੇ ਉੱਥੇ ਤੱਕ ਪਹੁੰਚੇ ਵੀ ਨਹੀਂ। ਅਤੇ ਕਈ ਜਗ੍ਹਾ ਦੇਖਿਆ ਗਿਆ ਕਿ ਜਦੋਂ ਭੂਚਾਲ ਜਾਂ ਸੁਨਾਮੀ ਵਰਗੀਆਂ ਗਤੀਵਿਧੀਆਂ ਹੋਣ ਲੱਗਦੀਆਂ ਨੇ ਤਾਂ ਉੱਥੋਂ ਦੀ ਲੋਕਲ ਜਿਹੜੇ ਜਾਨਵਰ ਨੇ ਉਹ ਬਹੁਤ ਸਟਰੇਂਜ ਬਿਹੇਵੀਅਰ ਜਿਹੜਾ ਉਹ ਦਿਖਾਉਣ ਲੱਗ ਜਾਂਦੇ ਨੇ।
ਹੂੰ
ਤਾਂ ਡੈਫੀਨੇਟਲੀ ਮੈਂ ਮੰਨ ਕੇ ਚੱਲਦਾ ਕਿ ਇਹਦੇ ਉੱਤੇ ਜਾਨਵਰਾਂ ਨੂੰ ਸਾਡੇ ਨਾਲੋਂ ਕਿਤੇ ਪਹਿਲਾਂ ਇਹਨਾਂ ਐਕਟੀਵਿਟੀਜ਼ ਦੇ ਬਾਰੇ ਜਾਂ ਇਹਨਾਂ ਭੂਚਾਲਾਂ ਦੇ ਬਾਰੇ ਪਤਾ ਲੱਗ ਜਾਂਦਾ।
ਹੂੰ ਅੱਛਾ, ਜੇਕਰ ਭੂਚਾਲ ਆਉਣ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਇਸ ਦੇ ਪਿੱਛੇ ਕਾਰਨ ਕੀ ਰਹਿੰਦੇ ਨੇ? ਇਹ ਜੋ ਭੂਚਾਲ ਆਉਂਦੇ ਨੇ ਜਿਨ੍ਹਾਂ ਦੇ ਕਾਰਨ ਇੰਨਾ ਇੰਨਾ ਵਿਨਾਸ਼ ਹੁੰਦਾ, ਕਈ ਲੋਕ ਨੇ, ਹਜ਼ਾਰਾਂ ਲੋਕ ਨੇ ਜਿਨ੍ਹਾਂ ਨੂੰ ਆਪਣੀਆਂ ਜਾਨਾਂ ਤੱਕ ਗਵਾਉਣੀਆਂ ਪੈ ਰਹੀਆਂ ਨੇ, ਇਸ ਦੇ ਪਿੱਛੇ ਦਾ ਕਾਰਨ ਕੀ ਆ? ਜੋ ਰੀਜ਼ਨ ਬਣਦਾ ਵਾ, ਜੋ ਕਾਰਨ ਬਣਦਾ ਵਾ, ਉਹ ਕੀ ਹੁੰਦਾ ਵਾ?
ਹੂੰ ਦੇਖੋ, ਇੱਕ ਬੜਾ ਇੱਕ ਮਸ਼ਹੂਰ ਕਹਿ ਲਓ ਇੱਕ ਕੋਟ ਹੈ, ਜਿਹੜੇ ਭੂਚਾਲ ਵਿਗਿਆਨਿਕ ਨੇ ਉਹ ਦੱਸਦੇ ਨੇ ਕਿ ਭੂਚਾਲ ਜਾਨ ਨਹੀਂ ਲੈਂਦੇ, ਜਾਨ ਲੈਂਦੇ ਆ ਸਾਡੀ ਪੋਪੂਲੇਸ਼ਨ ਦੇ ਵਿੱਚ ਜਿਹੜੇ ਵੀ ਅਸੀਂ ਐਕਟੀਵਿਟੀਜ਼ ਕਰਦੇ ਹਾਂ ਉਹਨਾਂ ਦੇ ਕਰਕੇ।
ਹੂੰ
ਮੈਂ ਐਗਜ਼ਾਮਪਲ ਦੇ ਤੌਰ 'ਤੇ ਦੱਸ ਰਿਹਾ, ਕੱਛ ਭੁਜ ਗੁਜਰਾਤ ਦੇ ਵਿੱਚ ਹੈ, ਉੱਥੇ ਅਠਾਰਾਂ ਸੌ ਉੱਨੀ ਦੇ ਵਿੱਚ ਇੱਕ ਭੂਚਾਲ ਆਇਆ ਸੀ ਅਤੇ ਉਹ ਭੂਚਾਲ ਆਲਮੋਸਟ ਸੇਮ ਮੈਗਨੀਟਿਊਡ ਦਾ ਸੀਗਾ, ਸੱਤ ਦੇ ਲਾਗੇ ਛਾਗੇ, ਜਦੋਂ ਇਹ ਦੋ ਹਜ਼ਾਰ ਦੋ ਦੇ ਵਿੱਚ ਸ਼ਾਇਦ ਦੁਬਾਰਾ ਭੂਚਾਲ ਜਦੋਂ ਉੱਥੇ ਆਇਆ, ਅਤੇ ਉਹ ਦੋਨਾਂ ਭੂਚਾਲਾਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਸੀਗਾ ਡੈਥ ਕੈਜੁਅਲਟੀਜ਼ ਦਾ।
ਗੁਜਰਾਤ ਜੀ। ਹੂੰ ਹੂੰ
ਕਾਰਨ ਕਿ ਦੋ ਹਜ਼ਾਰ ਦੇ ਲਾਗੇ ਛਾਗੇ ਲੋਕ ਸੀਗੇ ਅਠਾਰਾਂ ਸੌ ਉੱਨੀ ਦੇ ਵਿੱਚ, ਅਤੇ ਹੁਣ ਉੱਥੇ ਕਰੀਬਨ ਦਸ ਗੁਣਾ ਜ਼ਿਆਦਾ ਲੋਕ ਰਹਿੰਦੇ ਸੀ ਉਸੇ ਛੋਟੇ ਜਿਹੇ ਇਲਾਕੇ ਦੇ ਵਿੱਚ, ਅਤੇ ਇਸ ਕਰਕੇ ਜ਼ਿਆਦਾ ਲੋਕ ਅਤੇ ਡੈਥ ਟੋਲ ਵੀ ਜ਼ਿਆਦਾ।
ਹੂੰ ਹੂੰ
ਅਤੇ ਜਿਹੜੀਆਂ ਬਿਲਡਿੰਗਸ ਨੇ, ਇਹਦੇ 'ਚ ਇੱਕ ਹੋਰ ਐਗਜ਼ਾਮਪਲ ਐਡ ਕਰ ਲਓ ਜਿਹੜਾ ਬਹੁਤ ਰੀਸੈਂਟ ਆ, ਦੋ ਹਜ਼ਾਰ ਪੰਦਰਾਂ 'ਚ ਕਾਠਮੰਡੂ 'ਚ ਭੂਚਾਲ ਆਇਆ।
ਹੂੰ
ਕਾਠਮੰਡੂ ਦੇ ਭੂਚਾਲ ਨੇ ਲਗਾਤਾਰ ਕਈ ਦਿਨ ਤੱਕ ਦਹਿਸ਼ਤ ਪਾ ਕੇ ਰੱਖੀ, ਉਹ ਕਈ ਮਹੀਨੇ ਚੱਲਦਾ ਰਿਹਾ। ਮਤਲਬ ਉਹ ਆਉਂਦਾ ਸੀ ਸੱਤ ਪੁਆਇੰਟ ਛੇ, ਸੱਤ ਪੁਆਇੰਟ ਸੱਤ, ਸੱਤ ਪੁਆਇੰਟ ਅੱਠ, ਕਦੀ ਛੇ, ਕਦੀ ਪੰਜ, ਕਦੀ ਚਾਰ, ਇੱਦਾਂ ਹੋ ਗਿਆ ਕਿ ਲੋਕਾਂ ਲਈ ਨੋਰਮਲਾਈਜ਼ ਹੀ ਹੋ ਗਿਆ ਕੁਛ ਦੇਰ ਲਈ ਕਿ ਉਹ ਭੂਚਾਲ ਉੱਥੇ ਆ ਰਿਹਾ।
ਹੂੰ ਹੂੰ
ਅਤੇ ਕਾਠਮੰਡੂ ਮੈਂ ਬਹੁਤ ਵਾਰੀ ਜਾਂਦਾ, ਅਤੇ ਇੱਕ ਚੀਜ਼ ਜਿਹੜੀ ਅਸੀਂ ਬਹੁਤ ਨੋਟਿਸ ਕਰਦੇ ਹੁੰਦੇ ਸੀ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਵੀ ਦੇਖਦੇ ਸੀ ਅਤੇ ਅਸੀਂ ਗੱਲ ਵੀ ਕਰਦੇ ਰਹੇ ਹਾਂ ਕਿ ਉਹ ਜਗ੍ਹਾ ਦੇ ਉੱਤੇ ਜਿਵੇਂ ਕਿਸੇ ਦਾ ਇੱਕ ਕਮਰੇ ਵਾਲਾ ਘਰ ਹੈ, ਦੋ ਕਮਰਿਆਂ ਦਾ ਘਰ ਹੈ ਕਿਸੇ ਮਾਰਕੀਟ ਦੇ ਵਿੱਚ, ਆਪਾਂ ਚੌੜੇ ਬਾਜ਼ਾਰ ਦੀ ਗੱਲ ਕਰ ਲਈਏ, ਲੁਧਿਆਣੇ ਦੇ ਵਿੱਚ ਚੌੜੇ ਬਾਜ਼ਾਰ ਆ, ਤੇ ਇੱਥੇ ਕੱਲ੍ਹ ਨੂੰ ਸਰਕਾਰ ਕਹਿ ਦੇ ਕਿ ਤੁਸੀਂ ਇਹਨੂੰ ਟੂਰਿਸਟ ਸਪੌਟ ਦੇ ਤਰ੍ਹਾਂ ਦੇ ਵਿਕਸਿਤ ਕਰ ਲਓ ਜਾਂ ਤੁਸੀਂ ਸ਼ਾਪਿੰਗ ਮਾਲ ਬਣਾ ਲਓ, ਤੇ ਲੋਕੀ ਉਸੇ ਸਟਰਕਚਰ ਦੇ ਉੱਪਰ ਜੋ ਆਲਰੇਡੀ ਖੜ੍ਹਾ ਉਹਨਾਂ ਕੋਲ ਸਟਰਕਚਰ, ਪੁਰਾਣੇ ਬਿਲਡਿੰਗਾਂ ਜਾਂ ਅੱਜ ਤੋਂ ਤੀਹ ਚਾਲੀ ਸਾਲ ਪੰਜਾਹ ਸਾਲ ਪੁਰਾਣੇ ਘਰ, ਉਹਦੇ ਵਿੱਚ ਹੀ ਮਾੜਾ ਮੋਟਾ ਕੋਈ ਪਿੱਲਰ ਪੁੱਲਰ ਖੜ੍ਹਾ ਕਰਕੇ ਸਸਤੇ, ਤੇ ਉਹਦੇ ਉੱਪਰ ਬਿਲਡਿੰਗਸ, ਹਾਈ ਰੇਜ਼ ਬਿਲਡਿੰਗ, ਯਾਨੀ ਕਿ ਦੋ ਦੋ ਤਿੰਨ ਤਿੰਨ ਚਾਰ ਚਾਰ ਫਲੋਰ ਦੀਆਂ ਬਣਾ ਲੈਣ, ਤੇ ਬੇਸ ਤਾਂ ਇੰਨਾ ਮਜ਼ਬੂਤ ਨਹੀਂ।
ਹੂੰ। ਜੀ ਜੀ। ਹੂੰ। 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 ਹੂੰ।
ਤੇ ਉਹ ਤਾਂ ਉੱਥੇ ਸੇਮ ਚੀਜ਼ ਚੱਲਦੀ ਪਈ ਸੀ। ਥਾਮੇਲ ਬਾਜ਼ਾਰ ਬਹੁਤ ਫੇਮਸ ਆ, ਉੱਥੇ ਇਸ ਤਰ੍ਹਾਂ ਦੇ ਹੀ ਹੋਟਲ ਬਣੇ ਹੋਏ ਸੀ, ਇੱਕ ਇੱਕ ਦੋ ਦੋ ਕਮਰਿਆਂ ਦੇ ਉੱਪਰ ਹੀ ਲੋਕਾਂ ਨੇ ਬਣਾਏ ਹੋਏ ਸੀ। ਜਦੋਂ ਸ਼ੇਕ ਹੋਇਆ ਉੱਥੇ, ਪਹਿਲਾਂ ਤਾਂ ਇਹ ਬਿਲਡਿੰਗਾਂ ਟੁੱਟੀ ਜਿਹੜੀਆਂ ਕਮਜ਼ੋਰ ਸੀਗੀਆਂ, ਫਿਰ ਜਿਹੜੀਆਂ ਕਮਜ਼ੋਰ ਹੋ ਗਈਆਂ ਨਹੀਂ ਟੁੱਟੀਆਂ, ਫਿਰ ਜਦੋਂ ਦੂਜੀ ਵਾਰੀ ਸ਼ੇਕ ਹੋਇਆ ਉਹ ਟੁੱਟ ਗਈਆਂ, ਫਿਰ ਤੀਜੀ ਵਾਰੀ ਉਹਨਾਂ ਦੇ ਉਹ ਹਿਸਟੋਰੀਕਲ ਜਿਹੜੇ ਵਧੀਆ ਸੋਹਣੇ ਬਣੇ ਹੋਏ ਮੋਨੂਮੈਂਟ ਸੀਗੇ ਉਹ ਸਾਰੇ ਟੁੱਟਦੇ ਚਲੇ ਗਏ।
ਹੂੰ। ਹੂੰ।
ਤੇ ਇਸ ਤਰ੍ਹਾਂ ਉਸ ਨੇਪਾਲ ਦੇ ਉਸ ਸ਼ਹਿਰ ਨੂੰ ਜੋ ਕਿ ਹਾਈਲੀ ਪੋਪੂਲੇਟਡ ਸੀਗਾ, ਜਦੋਂ ਬਿਲਡਿੰਗਾਂ ਟੁੱਟੀਆਂ ਤੇ ਲੋਕਾਂ ਦੀਆਂ ਜਾਨਾਂ ਉੱਥੇ ਬਹੁਤ ਗਈਆਂ। ਉਹਦਾ ਕਦੀ ਅਸਲੀ ਜਿਹੜਾ ਡੇਟਾ ਉਹ ਤਾਂ ਬਾਹਰ ਹੀ ਨਹੀਂ ਆਇਆ, ਲੱਖਾਂ ਹੀ ਲੋਕ ਮਰੇ ਹੋਣਗੇ ਕਿਉਂਕਿ ਕਰੋੜਾਂ ਦੀ ਆਬਾਦੀ ਦਾ ਤਾਂ ਉਹ ਸ਼ਹਿਰ ਹੀ ਆ।
ਹੂੰ।
ਤੋ ਇਸ ਕਰਕੇ ਸਾਡੀ ਜਿਹੜਾ ਪੋਪੂਲੇਸ਼ਨ ਦੇ ਵਿੱਚ ਜਿਹੜਾ ਇਨਫਰਾਸਟਰਕਚਰ ਡਿਵੈਲਪਮੈਂਟ ਹੁੰਦੀ ਆ ਉਹ ਇੱਕ ਵੱਡਾ ਨੁਕਸਾਨ ਕਰਦੀ ਆ।
ਜੀ।
ਤੇ ਦੂਜੇ ਪਾਸੇ ਜਾਪਾਨ, ਉੱਥੇ ਸ਼ਾਇਦ ਭੂਚਾਲ ਬਹੁਤ ਜ਼ਿਆਦਾ ਆਉਂਦੇ ਨੇ, ਸਾਡੀ ਸੋਚ ਤੋਂ ਵੀ ਪਰੇ ਦੇ ਮੈਗਨੀਚਿਊਡ ਦੇ ਭੂਚਾਲ ਉੱਥੇ ਆਉਂਦੇ, ਸਾਨੂੰ ਬਹੁਤਿਆਂ ਨੂੰ ਪਤਾ ਹੀ ਨਹੀਂ, ਉਹ ਹੈ ਹੀ ਭੂਚਾਲਾਂ ਦਾ ਏਰੀਆ।
ਹੂੰ।
ਅਤੇ ਨਨਕਾਊ ਇੱਕ ਉੱਥੇ ਸਬਟੋਨਿਕ ਕਹਿ ਲਓ ਸਬ ਪਲੇਟ ਹੈ ਜਿਹੜੀ ਸਮੁੰਦਰ ਦੇ ਵਿੱਚ ਹੈ, ਤਕਰੀਬਨ ਉਹ ਨੌ ਸੌ ਕਿਲੋਮੀਟਰ ਲੰਬੀ ਹੈ, ਜਾਪਾਨ ਤੋਂ ਈਸਟਰਨ ਕੋਸਟ ਦੇ ਉੱਤੇ ਆ।
ਜੀ।
ਉਹ ਭੂਚਾਲਾਂ ਦਾ ਵੱਡਾ ਕਾਰਨ ਬਣਦੀ ਹੈ, ਉਹ ਹਿਲਦੀ ਰਹਿੰਦੀ ਹੈ ਪਲੇਟ ਹਮੇਸ਼ਾ।
ਹੂੰ।
ਅਤੇ ਉੱਥੇ ਜਦੋਂ ਭੂਚਾਲ ਆਉਂਦੇ ਨੇ ਤਾਂ ਉਹਨਾਂ ਦਾ ਸਟਰਕਚਰ ਇੰਨਾ ਸੋਹਣਾ ਆ ਕਿ ਬੁਲਟ ਟ੍ਰੇਨ ਵੀ ਚੱਲਦੀਆਂ ਨੇ ਅਤੇ ਉਹ ਖੜ੍ਹਾ ਲੈਂਦੇ ਨੇ ਆਪਣੇ ਆਪ ਨੂੰ, ਸਾਰਾ ਕੁਝ ਸੈੱਟ ਕਰ ਲੈਂਦੇ ਨੇ ਅਤੇ ਬਹੁਤ ਘੱਟ ਜਾਨ ਮਾਲ ਦਾ ਨੁਕਸਾਨ ਹੁੰਦਾ। ਚਿਲੀ, ਮੈਂ ਤੁਹਾਨੂੰ ਦੱਸਿਆ ਸੀ ਉੱਨੀ ਸੌ ਸੱਠ 'ਚ ਭੂਚਾਲ ਆਇਆ, ਉਹ ਨੌ ਪੁਆਇੰਟ ਪੰਜ ਰਿਕਟਰ ਸਕੇਲ ਦਾ ਭੂਚਾਲ ਸੀਗਾ, ਸਭ ਤੋਂ ਮੈਗਾ ਅਰਥਕੁਇਕ ਉਹ। ਉਹਦੇ ਵਿੱਚ ਵੀ ਉਹਨਾਂ ਨੇ ਸਿਰਫ ਕੁਛ ਕੁ ਹਜ਼ਾਰ ਲੋਕਾਂ ਦੀ ਜਾਨ ਗਈ।
ਹੂੰ।
ਸੋ it's ਇਹ ਸਾਰਾ ਡਿਪੈਂਡ ਕਰਦਾ ਕਿ ਤੁਹਾਡਾ ਉੱਥੇ ਵਸੋਂ ਦੀ ਘਣਤਾ ਕਿੰਨੀ ਹੈ।
ਡਿਵੈਲਪਮੈਂਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੈਂ ਇੱਕ ਫੇਰ ਥੋੜ੍ਹਾ ਜਿਹਾ ਉਸੇ ਸਵਾਲ 'ਤੇ ਆਉਂਦਾ ਵਾਂ। ਮੈਂ ਮੇਨ ਕਾਰਨ ਜਾਣਨਾ ਚਾਹੁੰਦਾ ਵਾਂ, ਮਤਲਬ ਕਿ ਜੋ ਭੂਚਾਲ ਆ ਰਿਹਾ ਵਾ ਉਹਦੇ ਪਿੱਛੇ ਮੇਨ ਕਾਰਨ ਕੀ ਬਣਦਾ ਵਾ? ਉਹ ਕੁਦਰਤੀ ਤੌਰ ਦੇ ਉੱਤੇ ਕੋਈ ਦਿੱਕਤ ਆਉਂਦੀ ਆ ਜਾਂ ਫਿਰ ਕਹਿ ਲਈਏ ਕਿ ਉੱਥੇ ਮਨੁੱਖ ਦਾ ਵੀ ਕੋਈ ਯੋਗਦਾਨ ਹੈ?
ਭੂਚਾਲਾਂ ਦੇ ਵਿੱਚ ਬੜਾ ਵਧੀਆ ਇੰਟਰਸਟਿੰਗ ਸਵਾਲ ਹੈ ਇਹ, ਅਤੇ ਇਹਦੇ ਉੱਪਰ ਨਾ ਜਿਹੜਾ ਜੇ ਆਨਸਰ ਵੀ ਕਰੀਏ ਨਾ ਤਾਂ ਬੜਾ ਕੰਟਰੋਵਰਸ਼ੀਅਲ ਵੀ ਹੋ ਸਕਦਾ, ਪਰ ਮੈਨੂੰ ਲੱਗਦਾ ਇਹ 'ਤੇ ਗੱਲ ਕਰਨੀ ਜ਼ਰੂਰੀ ਆ।
ਹੂੰ।
ਮੈਂ ਇੱਕ ਤਾਂ ਆਪਾਂ ਨੂੰ ਸਭ ਨੂੰ ਪਤਾ ਕਿ ਜਿਹੜੀਆਂ ਸੋਲਾਂ ਸਾਡੇ ਕੰਟੀਨੈਂਟਸ ਉਹ ਪਲੇਟਾਂ ਨੇ ਜਿਹੜੀਆਂ ਸਾਡੀਆਂ, ਅਤੇ ਉਹ ਜਦੋਂ ਇੱਕ ਦੂਜੇ ਨਾਲ ਟਕਰਾਉਂਦੀਆਂ ਨੇ ਅਤੇ ਉਹ ਭੂਚਾਲ ਦਾ ਪੈਦਾ ਕਰਦੀ ਆ।
ਹੂੰ। ਹੂੰ।
ਹਿਮਾਚਲ ਦੀ ਗੱਲ, ਉੱਤਰਾਖੰਡ ਜਾਂ ਆਪਣੇ ਹਿਮਾਲਿਆ ਦੀ ਗੱਲ ਕਰੀਏ, ਏਸ਼ੀਅਨ ਪਲੇਟ ਆਪਾਂ ਨੂੰ ਪਤਾ ਜਿਹੜੀ ਜਿੱਥੇ ਅਸੀਂ ਬੈਠੇ ਹਾਂ, ਇੰਡੀਅਨ ਪਲੇਟ ਜਿਹਨੂੰ ਕਹਿ ਦਿੰਦੇ ਹਾਂ, ਇਹ ਯੂਰੇਸ਼ੀਅਨ ਪਲੇਟ ਦੇ ਥੱਲੇ ਤੱਕ ਦੀ ਚਲੀ ਜਾ ਰਹੀ ਹੈ ਕਿਉਂਕਿ ਉਹਦੇ ਨਾਲੋਂ ਭਾਰੀ ਹੈ ਇਹ।
ਹੂੰ।